ਸਰ ਜਿਸ ਮਰੋਤ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਹੈ ਕਿ ਨਹੀਂ ਸਰਕਾਰ ਦੇ ਦਰਾਂ ਖੁੱਲਾ ਹੋਈਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਜੀ ਹਾਂਜੀ ਚੌਥਾ ਸਵਾਲ ਪੁੱਟਦੇ ਆ ਕਿ ਸੌਦਾ ਸਾਹਿਬ ਨੂੰ ਮੁਆਫੀ ਦਿਵਾਉਣੇ ਉਹ ਵੀ ਬਿਨਾ ਕਿਸੇ ਦੇ ਮੰਗਣ ਤੋਂ ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੀ ਰਹਿਸ਼ ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਕੁਝ ਚਿੱਠੇ ਦੇਣੇ ਕਿ ਸਰਸੇ ਵਾਲੇ ਸਾਧ ਨੂੰ maaf ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਭਾ ਆਇਆ ਨਾ ਸਰਕਾਰਾਂ ਦੇ ਦੌਰਾਨ ਬਹੁਤ ਖੁੱਲਾ ਹੋਈਆਂ ਮੈਨੂੰ ਐ ਸਰਕੇ ਪਰ ਬਖਸ਼ਿ ਤੁਸੀਂ ਸਬਦਾਂ ਸਾਹਿਬ ਨੂੰ ਆਪਣੇ ਘਰ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਸ ਤਾਰਾ ਨੇ ਬੜੀ ਹਵਾਯਾ ਨਾਲ ਲਾ ਦਿਓ ਤੁਸੀਂ ਆਪਣੇ ਰਿਕੈਸਟ ਤੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸਬਦਾਂ ਸਾਹਿਬ ਨੂੰ ਬਿਨਾਂ ਮੰਗੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਤੇ ਹਾਂ ਜਾਂ ਨਾ ਦੱਸੋ ਇਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰੁਕਤ ਹੋ ਜਾਓਗੇ ਮਨ ਕਰਕੇ ਵੀ ਭਾਰੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਸਰਪਾਰ ਵਿੱਚ ਵੀ ਬਖਸ਼ੇ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ ਗੰਦਾ ਦੇ ਉੱਤੇ ਪੋਸਟਰ ਲਾਇਆ ਗਏ ਵੰਗਾਰਿਆ ਗਿਆ ਸਿਖਾਉ ਲੋ ਗੱਡੀਆਂ ਗਾਰਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ ਤੁਸੀਂ ਉਹਦਾ ਚੋੜੇ ਕਰਨ ਵਾਲਿਆਂ ਨੂੰ ਲੱੱਪੜ ਵਿੱਚ ناکਾਮ ਰਹਿ ਜਾਂ ਤੁਸੀਂ ਲੱਪਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਪੁਸ਼ਤਾ ਦੇ ਪੁਸ਼ਤ ਪਨਾਏ ਕੀਤੇ ਉਹਦਾ ਪਰ ਔਰ ਉਸ ਤੋਂ ਬਾਅਦ ਜਿਹੜਾ ਬੋਲਚਾ ਲੱਗਾ ਪੈ ਬਨਕਰਾਂ ਜਾਂ ਕੋਟ ਪੂਰਾ ਜਾ ਕੇ ਸੰਗਤ ਆਪ ਮੋਹਲੇ ਇਕੱਠੀਆਂ ਹੋ ਕੇ ਬੈਠੀਆਂ ਕੋਤੇ ਦੋ ਸਿੱਖ ਤੁਸੀਂ ਗੋਲੀਆਂ ਮਾਰ ਕੇ ਭੁੰਡੇ ਇਹ ਤੁਹਾਡੀ ਸਰਕਾਰ ਵੇਲੇ ਹੋਇਆ ਇਹ ਘਰਾ ਤੁਸੀਂ ਮਾਦੇ ਹੋ ਕੇ ਨਹੀਂ ਹੋਇਆ ਜੀ ਬਣਾ ਜਿਹੜੇ ਤੁਸੀਂ ਸ਼ਰਾਬੇ ਕਮੇਟੀ ਲੋਕ ਕਹਿ ਕੇ ਤੇ ਸਬਤਾਂ ਸਾਹ ਦੀ ਮਾਫੀ ਵਾਰਾ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਖਬਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰਮਣਕ ਕਮੇਟੀ ਕੋਲੋਂ ਕੋਰਟ ਦੇ ਪੈਸਿਆਂ ਦੀ ਵਰਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮੁਆਫੀ ਨੂੰ ਸਹੀ ਫਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਗੁਨਾਹ ਕੀਤਾ ਹਾਂਜੀ ਤਾ ਜੇਤ ਸਿੰਘ ਡਾਕਟਰ ਜੇਤ ਸਿੰਘ ਜਿੰਨਾ ਦਾ ਜੇਕਰ ਅਕਸਰ ਹਰ ਗੱਲ ਵਿੱਚ ਆਉਂਦਾ ਉਸੇ ਸਾਹਮਣੇ ਆਉਂਦੇ ਜਿਹੜੇ ਸਰਸੇ ਵਾਲੇ ਦੇ ਸੌਤਾ ਸਾਥ ਤੇ ਮਾਫੀ ਦਾ ਤੱਤਰ ਜਿਹੜਾ ਉਹ ਆਇਆ ਜਾਂ ਬਣਾਇਆ ਕਿ ਕੀਤਾ ਕੀ ਨਹੀਂ ਕੀਤਾ ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ ਉਹ ਤੁਹਾਡਾ ਨਾਂ ਲਰਦਾ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕੀ ਇਹ ਸੱਚ ਹੈ ਜਾਂ ਝੂਠ ਹੈ? ਕਿ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ? ਹਾਂ ਜਾਂ ਨਾਂ 'ਚ ਜਵਾਬ ਦੇਣਾ। ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ, ਨਾ ਪੜਦਾ ਰੱਖਣਾ। ਗੁਰੂ ਬਖਸ਼ੇਂਦਾ। ਤੁਹਾਡਾ ਜੇ ਕਦੇ ਗੁਨਾਹ ਕੀਤਾ ਤਾਂ ਝੂਠ ਤੁਹਾ ਜਾਏਗਾ। ਜੇ ਤੁਸੀਂ ਕੀਤਾ ਹੈ ਤੇ ਹਾਂ ਜਾਂ ਨਾਂ 'ਚ ਜਵਾਬ ਦਿਓ। ਗੁਰੂ ਬਾਰੇ ਦੀ ਹੰਡੋਰੀ 'ਚ ਕਹਿੰਦਾ ਕਿ ਮੈਂ ਖਮਾ ਚਾਹੁੰਦਾ ਆਪਣੇ ਕੋਲੋਂ ਕੋਈ ਐਡ ਨਹੀਂ ਕੀਤਾ। ਠੀਕ ਹੈ। ਕਿ ਉਹ ਕੀਤਾ ਕਿਨੇ ਤੁਹਾਨੂੰ ਕੋ ਜਾਣਕਾਰੀ ਹੈ ਮੈਂ ਜਦਨੇ ਕੋ ਹਵਾਲਾ ਪੜਿਆ ਸੀ ਉਹ ਸਿੰਘ ਸਰ ਜਨਾ ਦੀ ਮੀਟਿੰਗ ਦਾ ਉਹਦੇ ਚ ਜ਼ਿਕਰ ਹੁੰਦਾ ਮੈਂ ਕਿ ਸ਼ਬਦ ਆਖੀ ਰੇ ਕਿ ਮੈਨੂੰ ਯਾਦ ਨਾਲ ਕਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਰਬਾਨਾ ਨੇ ਅਰਪਿਤ ਕੀਤਾ ਨਹੀਂ ਮੈਂ ਜੇ ਹਵਾਲਾ ਦੇ ਜਿਹੜੀ ਕੰਟਰੋਵਰਸੀ ਪਈ ਠੀਕ ਹੈ ਮਰੇ ਕੋਈ ਸਪੋਰਟ ਨਹੀਂ ਹੈ ਠੀਕ ਹੈ ਜਦੋਂ ਬਾਜਰਾ ਪ੍ਰੇਮ ਸਿੰਘ ਪ੍ਰਿੰਸਕ ਤੁਹਾਡੇ ਤੇ ਦੋਸ਼ ਹੈ ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਲਈ 2007 ਵਿੱਚ ਜਦੋਂ ਉਹਨੇ ਸਲਾਬਕਪੁਰੇ ਵਿੱਚ ਉਹ ਸਰਪਤ ਘੋੜਕੇ ਤੇ ਉਹਨੂੰ ਜਾਮੇ ਇਨਸਾ ਦਾ ਨਾਮ ਦਿੱਤਾ ਪਰ ਗੁਰੂ ਸਾਹਿਬ ਵਰਗੀ ਪੋਸ਼ਾਕ ਪਾਈ ਉਹ ਪੋਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਬਾਤ ਹੈ ਇਹ ਸਰੇਆ ਝੂਠਾ ਜੀ 100 ਫੀਸਦੀ ਝੂਠਾ ਬਿਲਕੁਲ ਗਲਤ ਆਖਦੇ ਕਹਿਣਾ ਹਰਜਤ ਢੀਹਾਡਾ ਸਾਹਿਬ ਦੇ ਨਾਮ ਤੇ ਬਿਆਨ ਦਿੱਤਾ ਸੀ ਨਾ ਦੇ ਦੂਜੇ ਦਿਨ ਉਹ ਤੋ ਨਕਾ ਰਿਹਾ ਬਸ ਠੀਕ ਹੈ ਹਾਂ ਨਾ ਨਾ ਟੋਟਲੀ ਝੂਠਾ ਗੁਰੂ ਜਾਣਦਾ ਹੈ ਜਾਂ ਤੁਸੀਂ ਜਾਣਦੇ ਹੋ ਕੋਈ ਆਲੀ ਪਤਾ ਨਹੀਂ ਹੁੰਦਾ ਬਲੈਕ ਥੰਡਰ ਵਿੱਚ 200 ਪਰਾਮ ਜਿਹੜੇ ਸਨ ਉਹ ਫਾਇਰ ਹੋਏ ਹਰਮੰਦਰ ਸਾਹਿਬ ਦੇ ਅੰਦਰ ਪ੍ਰਕਰਮਾ ਵਿੱਚ ਜਦ ਵਕ ਵਕ ਖਾਵਾਂ ਤੇ ਉਹਦੇ ਵਿੱਚ ਫੈਡਰੇਸ਼ਨ ਦੇ ਦੋਸ ਇੱਕ ਵੀ ਸ਼ਹੀਦ ਹੋਏ ਤੁਸੀਂ ਉਹਦੇ ਛਾਲ ਸੀ ਮੈਂ ਤਾਂ ਆਇਆ ਹੀ ਨਹੀਂ ਮੈਂ ਤਾਂ ਇੱਥੇ ਆਇਆ ਹਾਜ਼ਰ ਹੇਤੀ ਸੀ ਇਹ ਵੀ ਸ਼ਰੀਆ ਮੇਰੇ ਬੁੱਧ ਜਾਣ ਬੁੱਧ ਕੇ ਦੋਚ ਲਾਇਆ ਜਾਂਦਾ ਮੈਂ ਇੱਥੇ ਆਇਆ ਹੀ ਨਹੀਂ ਸੀ ਉਦੋਂ ਠੀਕ ਹੈ ਅੱਗੇ ਬਾਈਕ ਦਿਓ ਜੀ ਸੁਖਦੇਵ ਸਿੰਘ ਨੂੰ ਸੁਖਦੇਵ ਜੀ ਐਤੋਂ ਦਾ ਪ੍ਰਵੰਦਾ ਸੇ ਤੁਸੀਂ ਮਾਈਕ ਲੈ ਲਓ ਉਹ ਸ਼ਰ ਬਜ਼ੁਰਗ ਹਨ ਉਸਨੇ ਮਾਈਕ ਲੈ ਲਓ ਜਿਹੜੇ ਜ਼ਾਲਮ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਵਾਈਆਂ ਦੇ ਜਾਂ ਟਿਪਟਾਂ ਦਵਾਈਆਂ ਦੇ ਅਕਾਲੀ ਦਲ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਿਵੇਂ ਸਿੰਘ ਸਾਹਿਬ ਜੀ ਨੇ ਪਹਿਲਾਂ ਆਪਣੀ ਤਕਰੀਰ ਵਿੱਚ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਇਹ ਉਹ ਜ਼ਾਲਮ ਉਹ 부ਚੜ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬੁਣਾ ਕੇ ਵਕਤ ਬਾਅਦ ਥਾਵਾ ਤੇ ਉਹਨਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਔਰ ਅਕਾਲੀ ਸਰਕਾਰ ਵਿੱਚ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਕੇ ਤੇ ਅਹੁਦੇ ਦਿੱਤੇ ਗਏ ਤੁਸੀਂ ਇਹਦੇ ਬਾਰੇ ਦੱਸੋ ਕਿ ਤੁਸੀਂ ਕੀਤਾ ਹੈ ਗੁਰਾਹ ਕਨੇ ਕੀਤਾ ਮੈਂ ਹਰ ਇੱਕ ਦਾ ਗੁਰਾਹ ਕਿਸਾਨ ਮੈਂ ਉਹਨਾਂ ਨੂੰ ਪਾਰਟੀ ਵਿੱਚ ਚੁਣੌਣੀ ਜਰੂਰ ਜੇ ਤੁਹਾਨੂੰ ਪੁੱਛਿਆ ਗਿਆ ਸੀ ਉਹਦੀ ਮੈਂ ਜਰੂਰ ਹਾਂ ਹਾਂ ਹਮੇਸ਼ਾ ਰਖੜਾ ਸੋਜੀ ਸਿੰਘ ਰਖੜਾ ਪਰਮੇਂਦਰ ਸਿੰਘ ਤੋਂ ਕਹਿਣਾ ਕੁਛ ਇਸ ਦੇ ਬਾਰੇ ਇਸ ਬਾਰੇ ਉਸ ਕਹਿਣਾ ਕੁਛ ਹੋਰ ਸਿੱਖਾ ਮੈਨੂੰ ਇਸ ਚੀਜ਼ ਦੀ ਜਾਣਕਾਰੀ ਜਰੂਰ ਸੀ ਪਰ ਇਸ ਫੈਸਲੇ ਦੇ ਵਿੱਚ ਮੇਰਾ ਕੋਈ ਹੋਂਦ ਨਹੀਂ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸਭ ਦਾ ਸਾਥ ਜਿਸ ਵਿਰੋਧ ਜੋ ਦਰਦ ਕੇਸੇ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਹੈ ਕਿ ਨਹੀਂ ਸਰਕਾਰ ਦੇ ਦਰਾਂਨ ਢੁਲਾ ਹੋਈਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਜੀ ਹਾਂਜੀ ਚੌਥਾ ਸਵਾਲ ਪੁੱਟਦੇ ਆ ਕਿ ਸੌਦਾ ਸਾਦ ਨੂੰ ਮਵਾਤੀਂ ਦਿਵਾਉਣੀ ਹੋਵੇ ਦਿਨਾ ਕਿਸੇ ਦੇ ਮੰਗਣ ਤੋਂ ਜਿਵੇਂ ਤੁਸੀਂ ਜ਼ਥੇਦਾਰਾਂ ਨੂੰ ਆਪਣੀ ਰਹਿਸ਼ ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਤੇ ਸਰਸੇ ਵਾਲੇ ਸਾਧ ਨੂੰ maaf ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਭਾ ਹਾਂ ਜਾਂ ਨਾ ਸਰਕਾਰਾਂ ਦੇ ਦੌਰਾਨ ਬਹੁਤ ਖੁੱਲਾ ਹੋਈ ਹੈ ਮੈਂ ਇਸ ਸਰਕੇ ਪਰ ਪਕਸ਼ੀ ਤੁਸੀਂ ਸਵਦਾ ਸਾਧ ਨੂੰ ਆਪਣੇ ਘਰ ਵਿੱਚ ਜਿਹਦਰਾਂ ਨੂੰ ਬੁਲਾ ਕੇ maaf ਦੇਣ ਬਾਰੇ ਕੀ ਹੈ ਜਾਂ ਨਹੀਂ ਪਿਆ ਇਸ ਤਾਰਾ ਨੇ ਪੜੀ ਹੋਇ ਅਰਦਾਸ ਲਾਦੇ ਹੋ ਤੁਸੀਂ ਆਪਣੇ ਰਿਕੈਸਟ ਤੇ ਤਤ ਸਾਥ ਦੇ ਜਿसे ਧਾਰਾਂ ਨੂੰ ਬੁਲਾ ਕੇ ਸੌਦਾ ਸਾਜ ਨੂੰ ਬੇਨਾਮ ਕੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ ਇਹ ਹਾਂ ਜਾਂ ਨਾ ਦੱਸੋ ਕਿਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਲਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਅਨਭੋਗਤ ਪਰਵਾਰ ਵਿੱਚ ਵੀ ਬਖਸ਼ੇ ਜਾਓਗੇ ਹਾਂਜੀ ਤੁਹਾਡੀ ਸਰਕਾਰ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ। ਗੰਦਾ ਦੇ ਉੱਤੇ ਪੋਸਟਰ ਲਾਏ ਗਏ। ਵੰਗਾਰਿਆ ਗਿਆ ਸਿਖਾ ਦਿਓ। ਗੰਦੀਆਂ ਗਾਰਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ناکਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਨਾਂ ਪੁਸਤਾਂ ਦੇ ਪੁਸਤ ਪਨਾਏ ਕੀਤੇ ਉਹਦਾ ਪੜ ਔਰ ਉਸ ਵਕਤ ਜਿਹੜਾ ਬੋਚਾ ਲਗਾ ਬਹਿ ਬਲਕਣਾ ਜਾਂ ਕੋਟ ਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਲੇ ਇਹ ਤੁਹਾਡੀ ਸਰਕਾਰ ਵੇਲੇ ਹੋਇਆ ਇਹ ਗੁਰਾ ਤੁਸੀਂ ਮੰਨਦੇ ਹੋ ਕੇ ਨਹੀਂ ਹੋਇਆ ਜੀ ਬਲਕਣਾ ਜਿਹੜੇ ਤੋਂ ਸ਼੍ਰਾਵਣ ਕਮੇਟੀ ਲੋਕ ਕਹਿ ਕੇ ਤੇ ਸੰਤਾ ਸਾਹਿਬ ਦੀ ਵਾਫੀ ਵਾਰਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਕਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੁਰਕ ਦੇ ਪੈਸੇ ਦੀ ਗੁਰਵਰਤੋਂ ਕੀਤੀ ਗਈ ਇਹ ਤੁਸੀਂ ਗਵਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰਾਵਣ ਕਮੇਟੀ ਕੋਲੋਂ ਕੋਲਕਾ ਦੇ ਪੈਸਿਆਂ ਦੀ ਵਰਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮੁਆਫੀ ਨੂੰ ਸਹਿਰ ਫਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਗੁਨਾਹ ਕੀਤਾ ਹਾਂਜੀ ਜਰਜੀਤ ਸਿੰਘ ਡਾਕਟਰ ਜਰਜੀਤ ਸਿੰਘ ਜਿੱਦਾਂ ਦਾ ਜ਼ਿਕਰ ਅਕਸਰ ਹਰ ਗੱਲ ਵਿੱਚ ਆਉਂਦਾ ਹੈ। ਕੁਝ ਸਾੜਿਆ ਹੋਇਆ। ਜਿਹੜੇ ਸਰਸੇ ਵਾੜੇ ਦੇ ਸੌਤਾ ਸਾਥ ਤੇ ਮੁਆਫੀ ਦਾ ਤਖਤਰ ਜਿਹੜਾ ਉਹ ਆਇਆ ਜਾਂ ਬਣਾਇਆ ਕੀ ਕੀਤਾ ਕੀ ਨਹੀਂ ਕੀਤਾ। ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ। ਉਹ ਤੁਹਾਡਾ ਨਾਂ ਲੱਗਦਾ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕੀ ਇਹ ਸੱਚ ਹੈ ਜਾਂ ਝੂਠ ਹੈ? ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ ਹਾਂ ਜਾਂ ਨਾ ਚ ਜਵਾਬ ਦੇਣਾ ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ ਨਾ ਪਰਦਾ ਰੱਖਣਾ ਹੈ ਗੁਰੂ ਬਖਸ਼ੇਂਦਾ ਤੁਹਾਡਾ ਜੇ ਕਦੇ ਗੁਨਾਹ ਕੀਤਾ ਤਾਂ ਤੋਪਾ ਜਾਏਗਾ ਜੇ ਤੁਸੀਂ ਕੀਤਾ ਹੈ ਤੇ ਹਾਂ ਜਾਂ ਨਾ ਚ ਜਵਾਬ ਦਿਓ ਗੁਰੂਬਾਰਾ ਦੀ ਹਜ਼ੂਰੀ ਵਿੱਚ ਕਹਿੰਦਾ ਕਿ ਮੈਂ ਖਮਾ ਚਾਹ ਚਾਹ ਆਪਣੇ ਕੋਲੋਂ ਕੋਈ ਐਂ ਨਹੀਂ ਕੀਤਾ ਠੀਕ ਹੈ ਤੇ ਉਹ ਕੀਤਾ ਕਿਨੇ ਹੈ ਤੁਹਾਨੂੰ ਪੂ ਜਾਣਕਾਰੀ ਹੈ ਮੈਂ ਜਦੋਂ ਕੋ ਹਵਾਲਾ ਪੜਿਆ ਸੀ ਉਹ ਸਿੰਘ ਸਰਨਾਧੀ ਮੀਟਿੰਗ ਦਾ ਉਹਦੇ ਵਿੱਚ ਜ਼ਿਕਰ ਹੁੰਦਾ ਮੈਂ ਇੱਕ ਸ਼ਬਦ ਆਖੀ ਨਹੀਂ ਕਿ ਭਾਈ ਯਾਤਲਾ ਕਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਰਬਾਨਾ ਨੇ ਅਰਪਿਤ ਕੀਤਾ ਨਹੀਂ ਮੈਂ ਜਦੋਂ ਹਵਾਲਾ ਪੜਿਆ ਜਿਹੜੀ ਕੰਟਰੋਵਰਸੀ